ਨਿਬੜ ਜਾਣਾ ਦਰਸ਼ੀ।
ਨਹੀਂ, ਨਹੀਂ।
ਹੁਣ ਬਾਈ ਆਪਣੇ ਪਿੰਡ ਅਸੀਂ ਟੂਰਨਾਮੈਂਟ ਹਰ ਸਾਲ ਕਰਾਉਂਦੇ ਆਂ। ਅਸੀਂ ਕਰਾਉਣ ਨੂੰ ਲੱਖ 75 ਬੁਲਟ ਮੋਟਰਸਾਈਕਲ ਵੀ ਰੱਖ ਸਕਦੇ ਆਂ, ਪਰ ਨਹੀਂ, ਅਸੀਂ 47, 42, 52, 57 ਓਪਨ ਕਰਾਉਂਦੇ ਆਂ।
ਬਹੁਤ ਵਧੀਆ।
ਉਹ ਇਸ ਕਰਕੇ ਹਰ ਸਾਲ ਕਰਾਉਂਦੇ ਆਂ, 5 ਸਾਲ ਹੋ ਗਏ ਵੀ ਨਵੇਂ ਮੁੰਡੇ ਉੱਠਣ। ਕਰਾਉਣ ਨੂੰ ਅਸੀਂ ਵੀ ਕਰਾ ਸਕਦੇ ਆਂ, ਟਰੈਕਟਰ ਵੀ ਸਾਰਾ ਕੁਝ ਕਰ ਸਕਦੇ ਆਂ, ਤੈਨੂੰ ਪਤਾ ਬਾਈ। ਪਰ ਉਹ ਕੰਮ ਕਰਦੇ ਨਹੀਂ ਵੀ ਜਿਹੜੇ ਨਵੇਂ ਮੁੰਡੇ ਜਵਾਕ ਹੌਲੀ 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 ਉੱਠਣ ਉਹ।
ਇੱਥੇ ਇਟਲੀ ਵਾਲਿਆਂ ਨੇ ਚਲੋ ਫਤਿਹ ਦਾ ਸਨਮਾਨ ਵੀ ਕੀਤਾ। ਉਹਨਾਂ ਨੇ ਟੂਰਨਾਮੈਂਟ ਮੈਨੂੰ ਕਹਿੰਦੇ ਕਿਵੇਂ ਕਰਾਉਣਾ, ਮੈਂ ਕਿਹਾ ਵੀ ਐਂ ਕਰੋ, 55 ਦੀਆਂ ਛੇ ਟੀਮਾਂ ਸੱਦ ਲਓ।
ਹਾਂ, ਬਿਲਕੁਲ।
ਆਲ ਦੀਆਂ ਸੱਦ ਲਓ, ਚਾਹੇ ਛੇ ਟੀਮਾਂ 65 ਦੀਆਂ ਸੱਦ ਲਓ। ਬਿਲਕੁਲ। ਇੱਕ ਓਪਨ ਦਾ ਮੈਚ, ਇੱਕ ਕੁੜੀਆਂ ਦਾ ਮੈਚ ਬਾਈ, 20 ਦੋ 20 ਮੈਚ, 30 30, 40 40 ਕੌਡੀਆਂ ਪਈਆਂ। ਮੈਂ ਕਹਿੰਦਾ ਬੜਾ ਵਧੀਆ ਟੂਰਨਾਮੈਂਟ ਹੋਇਆ।
ਆਪੇ ਤਕੜੇ ਹੋਣਾ।
ਹਾਂ। ਗੱਲਬਾਤ ਇਹ ਆ ਵੀ ਜੇ ਆਪਾਂ ਜਵਾਕਾਂ ਨੂੰ ਚੱਕਾਂਗੇ, ਫੇਰ ਗੱਲ ਬਣਨੀ ਆ। ਵੱਡੇ ਆ ਠੀਕ ਆ, ਚਲੋ ਯਾਰ, ਅਸੀਂ ਇਹ ਨਹੀਂ ਕਹਿੰਦੇ ਵੱਡੇ ਪੈਸੇ ਹੱਕਦਾਰ ਹੈਗੇ, ਪਰ ਛੋਟਿਆਂ ਵੱਲ ਵੀ ਤੁਸੀਂ ਧਿਆਨ ਰੱਖੋ। ਜਿੱਥੇ ਆਪਾਂ ਵੱਡੇ ਮੇਲੇ ਦੇ 50 ਲੱਖ ਰੁਪਈਆ ਖਰਚਦੇ ਹੋ, ਛੋਟੇ ਮੇਲੇ ਦੇ 3 ਲੱਖ ਨਹੀਂ ਸਰ ਜਾਂਦਾ ਜਵਾਕਾਂ ਦਾ। ਛੋਟੇ ਮੇਲੇ ਕਰਾਓ ਨਾ,
ਕਈਆਂ ਦਾ ਵਿਚਾਰਿਆਂ ਦਾ ਖਰਚਾ ਹੀ ਨਹੀਂ ਪੂਰਾ ਹੁੰਦਾ।
ਹੁਣ ਵੱਡੀਆਂ ਟੀਮਾਂ ਨੂੰ ਲੱਖ ਲੱਖ ਰੁਪਈਆ ਕਿਰਾਇਆ, ਛੋਟੇ ਜਾਂਦੇ ਆ, ਕੋਈ ਕਿਰਾਇਆ ਨਹੀਂ। ਉਹ ਵਿਚਾਰੇ ਜਾਂਦੇ ਆ, ਹਾਰ ਕੇ ਆਉਂਦੇ ਆ, ਦੋ ਮੇਲੇ ਖੇਡਦੇ ਆ, ਚਾਰ ਖੇਡਦੇ ਆ, ਮੁੜ ਕੇ ਬਹਿ ਜਾਂਦੇ ਆ। ਭਾਈ ਸਾਹਿਬ, ਏਦਾਂ ਕਿਸੇ ਨੇ ਜਵਾਕ ਉੱਠਣਾ ਨਹੀਂ ਹੈਗਾ। ਜੇ ਜਵਾਕ ਠਾਲਣੇ ਆ ਤਾਂ ਕਮੇਟੀਆਂ ਨੂੰ ਬੇਨਤੀ ਆ, ਕਿਰਪਾ ਕਰਕੇ ਸਾਡੀ ਇਹੀ ਜਿੰਨੇ ਜਵਾਕ ਨਵੇਂ ਆਉਂਦੇ ਆ, ਉਹਨਾਂ ਦਾ
ਡਿਵਾਈਡ ਕਰਕੇ ਦਿਓ ਜਿੰਨੇ ਕੁ ਦੇ ਸਕਦੇ ਹੋ। ਖਰਚਾ ਪਾਣੀ ਤਾਂ ਦਿਓ ਮਾੜਾ ਮੋਟਾ।
ਅਸਲੀ ਹੋਰ ਇੱਕ ਹੋਰ ਗੱਲ ਆ, ਜਿਹੜੇ ਬਾਹਰਲੇ ਪ੍ਰਮੋਟਰ ਨੇ, ਨਵੇਂ ਮੁੰਡੇ ਨੇ, ਉਹਨਾਂ ਨੂੰ ਕਬੱਡੀ ਬਾਰੇ ਨਹੀਂ ਪਤਾ।
ਬਿਲਕੁਲ।
ਤੁਸੀਂ ਉੱਥੇ ਜਿਹੜਾ ਤੁਹਾਡੇ ਕੈਨੇਡਾ, ਅਮਰੀਕਾ ਜਾਂ ਇੰਗਲੈਂਡ ਕੋਈ ਪੁਰਾਣਾ ਪਲੇਅਰ ਹੁੰਦਾ ਹੀ ਆ, ਤੁਸੀਂ ਉਹਦੀ ਰਾਏ ਲੈ ਲਓ ਮਾੜੀ ਜਿਹੀ, ਹੈਨਾ? ਤੁਸੀਂ ਇੱਥੇ ਸਿੱਧਾ ਕਮੈਂਟਰਾਂ ਨਾਲ, ਰਾਏਪੁਰੀਆਂ ਨਾਲ ਜਾਂ ਹੋਰ ਬੰਦਿਆਂ ਨਾਲ ਨਾ ਰਾਬਤਾ ਕਰੋ, ਤੁਸੀਂ ਉੱਥੇ ਵਾਲੇ ਪਲੇਅਰ ਨਾਲ ਹੀ ਰਾਬਤਾ ਕਰ ਲਓ ਜਾਂ ਇੱਥੇ ਵਾਲੇ ਪਲੇਅਰ ਨਾਲ ਰਾਬਤਾ ਕਰ ਲਓ, ਪਿੰਡ ਦੇ ਨਾਲ, ਕੋਈ ਤੁਹਾਡੇ ਏਰੀਆ ਦਾ ਪਲੇਅਰ ਹੋਊ ਪੁਰਾਣਾ, ਵੀ ਬਾਈ ਐਂ ਕਰਕੇ ਤੂੰ ਸਾਨੂੰ ਆਹ ਕਰ ਦੇ, ਨਾਲੇ ਤਾਂ ਉਹ ਕੰਮ ਲੱਗ ਜੂ, ਬਿਲਕੁਲ, ਬਿਲਕੁਲ, ਹੈਂ, ਉਹਨੂੰ ਚਾਰ ਪੈਸੇ ਦੇ ਦਿਓ, ਬਿਲਕੁਲ। ਨਾਲੇ ਤੁਹਾਡਾ ਸਿਸਟਮ ਸਾਰਾ ਲੋਟ ਹੋ ਜੂ। ਵੀ ਇਹ ਜਿਹੜੀ ਆਹ ਠੇਕੇਦਾਰੀ ਵਾਲੀ ਕੰਮ ਆ,
ਇਹ ਬੰਦ ਹੋਣਾ ਚਾਹੀਦਾ, ਇਹ ਬੰਦ ਹੋਣਾ ਚਾਹੀਦਾ।
ਹਨਾ, ਉਹ ਪਲੇਅਰਾਂ ਦੇ ਪੈਸੇ ਨੇ। ਬਿਲਕੁਲ। ਜਿਹੜੇ ਉਹ ਬੰਦੇ ਫ੍ਰੀ ਮੁਫਤ ਜੇਬਾਂ ਪਰ, ਬਾਈ ਪਲੇਅਰ ਨਾਲੋਂ ਜ਼ਿਆਦਾ ਪੈਸੇ ਲੈ ਕੇ ਜਾਂਦੇ ਆ ਉਹ।
ਜ਼ਿਆਦਾ, ਜ਼ਿਆਦਾ।
ਠੀਕ ਆ, ਘੱਟੋ ਘੱਟ ਲੱਖ ਲੱਖ, 2-2 ਲੱਖ ਰੁਪਏ, 1.5-1.5 ਲੱਖ ਰੁਪਏ ਲੈ ਕੇ ਜਾਂਦੇ ਆ।
ਜਿਹੜੇ ਜਾਅਲੀ ਕੋਚ ਨੇ ਨਾ, ਉਹ ਟੂਰਨਾਮੈਂਟ ਦੇ ਪੰਜ ਟੀਮਾਂ ਕਰਦੇ ਆ। ਹਾਂ। ਬੁੱਕ ਕਰਕੇ ਵੀ ਉਹ ਦੇ ਤੀ, ਉਹ ਦੇ ਤੀ। ਪੰਜਾਂ ਤੋਂ ਉਹਨਾਂ ਨੇ 5-5 ਹਜ਼ਾਰ ਰੁਪਇਆ ਲੈਣਾ, 25,000 ਹੋ ਗਿਆ।
25,000 ਹੋ ਗਿਆ।
ਫਿਰ ਪੰਜਾਂ ਦੇ ਵਿੱਚੋਂ ਉਹਨਾਂ ਨੇ ਦੋ ਜਾਂ ਤਿੰਨ ਬੰਦੇ ਕਰਾਉਣੇ ਆ ਸਨਮਾਨਿਤ। ਹਾਂ। 21,000 ਨਾਲ ਤੇਰਾ, 21 ਦਾ ਉਧਰੋਂ, ਉਹਨੇ ਪਾਉਣੀ ਆ ਟੋਪੀ।
ਹਾਂ, ਉਹਦੇ ਵਿੱਚੋਂ।
5000 ਰੁਪਇਆ ਮੇਰਾ ਤੇਰਾ 21 ਨਾਲ ਕਰਾਊਂ।
ਹਾਂ, 15 ਉਹ ਹੋ ਗਿਆ।
ਹਾਂ, ਉਹ ਹੋ ਗਿਆ।
45?
ਉਹ 50 ਤੋਂ 60 ਹਜ਼ਾਰ ਹਾਂ, ਜੇ ਅਸੀਂ ਬੋਲਦੇ ਆਂ, ਸਾਡੀਆਂ ਗੱਲਾਂ ਹੈਗੀਆਂ ਸੱਚੀਆਂ, ਪਰ ਉਹ ਗੱਲਾਂ ਸਾਡੀਆਂ ਕੌੜੀਆਂ।
ਕੋਈ ਬੋਲਦਾ ਬੁਰਾ ਲੱਗਦਾ ਫਿਰ ਉਹ।
ਅਸੀਂ ਤਾਂ ਬਾਈ ਬੋਲੀ ਜਾਣਾ।
ਹਾਂ, ਜੋ ਸੱਚ।
ਕੋਈ ਕਮੈਂਟ ਸਹੀ ਕਰ ਲਓ। ਹਾਥੀ ਮਗਰ ਹਜ਼ਾਰ ਕੁੱਤਾ ਭੌਂਕਦਾ। 8-10 ਸਾਲ ਹੋ ਗਏ ਲੱਗਿਆਂ ਨੂੰ, ਨਾ ਤਾਂ ਉਦੋਂ ਹਟੇ ਸੀ, ਨਾ ਹੁਣ ਹਟਣਾ। ਹੁਣ ਤਾਂ ਸਾਵੇਂ ਹੋਰ ਤਿੱਖੇ ਹੋਵਾਂਗੇ।
ਬਿਲਕੁਲ, ਬਿਲਕੁਲ।
ਸੱਚ ਬੋਲਾਂਗੇ, ਸੱਚ ਬੋਲਣਾ, ਠੀਕ ਆ ਨਾ? ਬਸ ਇਹੀ ਬੇਨਤੀ ਆ। ਰੱਬੋ ਭਰਾ ਆਇਆ, welcome, ਦਰਸ਼ੀ ਆਇਆ, welcome, ਬਾਈ ਜੀ ਆਏ ਨੇ ਤੇ ਮਹਾਰਾਜ ਭਰਾ ਨੂੰ ਚੜ੍ਹਦੀ ਕਲਾ ਰੱਖੇ। ਬਹੁਤ ਵਧੀਆ ਮੈਚ ਖੇਲਿਆ ਤੇ ਹੋਰ ਵੀ ਖੇਲੂਗਾ, ਆਪਣੇ ਨਾਲ ਵੀ ਖੇਲੂ ਤੇ ਦਿਖਾਉਣੇ ਆ ਤੁਹਾਨੂੰ ਗਾਹਾਂ।
ਖੇਡਾਂਗੇ ਮੈਚ ਪੰਜ ਚਾਰ।